ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਤੇ ਆਜੋ ਜੀ, ਆਪਾਂ ਕਰੀਏ ਗੱਲਾਂ ਬਾਤਾਂ ਕੁਝ। ਤੇ ਟਾਈਮ ਹੋ ਗਿਆ ਦੁਪਹਿਰ ਦਾ ਜੀ, ਦੁਪਹਿਰ ਦੇ ਵੱਜ ਗਏ ਆ 2, 2 ਵੱਜ ਕੇ 8 ਮਿੰਟ ਹੋ ਗਏ ਆ ਤੇ ਆਪਾਂ ਬੈਠੇ ਸੀ ਤੇ ਸਰਦਾਰ ਜੀ ਘਰੇ ਨਹੀਂ ਵੈਸੇ, ਤੇ ਮੈਂ ਸੋਚਦੀ ਸੀ ਪੱਠੇ ਪਾਵਾਂ ਕਿ ਨਾ ਪਾਵਾਂ। ਦੋ ਕੁ ਦਿਨ ਆਪਾਂ ਨੂੰ ਰੈਸਟ ਮਿਲੀ ਸੀ ਤੇ ਦੋ ਦਿਨਾਂ ਦੇ ਵਿੱਚ ਬੋਲ ਕੇ ਤਾਂ ਨਹੀਂ ਕਹਿੰਦੇ, ਪਰ ਔਖਾ ਹੋਇਆ ਪਿਆ ਪੱਠੇ ਪਾਉਣਾ। ਤੇ ਪੱਠਿਆਂ ਦੀ ਤਾਂ ਗੱਲ ਕਰੀਏ ਹੈ ਨਾ, ਮੈਨੂੰ ਕਹਿੰਦੇ ਪੱਠੇ ਤੂੰ ਥੋੜ੍ਹੇ ਪਾਉਣੀ ਆ, ਪਸ਼ੂ ਲਿੱਸੇ ਆ, ਪਸ਼ੂ ਲਿੱਸੇ ਆ ਜੀ। ਹਰੇ ਤੋਂ ਬਿਨਾਂ ਪਸ਼ੂ ਨਹੀਂ ਰੱਜਦਾ ਹੁੰਦਾ। ਮੇਰਾ ਕਹਿਣਾ ਇਹ ਹੈ, ਮੇਰਾ ਮੰਨਣਾ ਇਹ ਹੈ ਵੀ ਹਰੇ ਨਾਲ ਪਸ਼ੂ ਵਧੀਆ ਆਪਦਾ ਤੰਦਰੁਸਤ ਰਹਿੰਦਾ, ਗੋਹਾ ਵਗੈਰਾ ਵੀ ਵਧੀਆ ਕਰਦਾ, ਬਾਥਰੂਮ ਵਗੈਰਾ ਵੀ ਵਧੀਆ ਕਰਦਾ ਹੈ ਨਾ, ਸਿਹਤ ਵੀ ਵਧੀਆ ਰਹਿੰਦੀ। ਇਕੱਲੀ ਤੂੜੀ ਖਾ ਕੇ ਪਸ਼ੂ ਰਾਜੀ ਨਹੀਂ ਹੁੰਦੇ, ਭਾਵੇਂ ਕੋਈ ਜਿੰਨਾ ਮਰਜ਼ੀ ਕਹੀ ਜਾਵੇ। ਤੇ ਜਾਂ ਅਚਾਰ ਨਾਲ ਪਸ਼ੂ ਕਹਿ ਦਿੰਦੇ ਜ਼ਿਆਦਾ ਰਾਜੀ ਹੁੰਦਾ। ਮੈਨੂੰ ਕਹਿੰਦੇ ਪੱਠੇ ਤੂੰ ਥੋੜ੍ਹੇ ਪਾਉਣੀ ਆ, ਪਸ਼ੂ ਲਿੱਸੇ ਆ। ਤੇ ਤੁਹਾਨੂੰ ਮੈਂ ਦਿਖਾਵਾਂ ਖੁਰਲੀ, ਸੁਬਾਹ ਦੇ ਪੱਠੇ ਪਾਏ ਵੇ ਪਸ਼ੂਆਂ ਦੇ, ਨੇੜੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖ ਲਓ ਆਪਣਾ ਦਾਰਾ, ਦਾਰੇ ਨੂੰ ਗੁੜ ਖਵਾਉਣ ਲੱਗੀ ਮੈਂ, ਦਾਰਾ ਮੈਨੂੰ ਹੀ ਕੁੱਟਣ ਪੈ ਗਿਆ। ਆਹ ਦੇਖ ਲਓ ਜੀ, ਖੁਰਲੀ ਦੇ ਵਿੱਚ ਪੱਠੇ ਉਵੇਂ ਪਏ ਆ, ਪਸ਼ੂ ਖਾ ਨਹੀਂ ਰਹੇ। ਜਦ ਕਿ ਮੈਂ ਪੱਠੇ ਉਸ ਹਿਸਾਬ ਨਾਲ ਪਾਉਣੀ ਹੁੰਦੀ ਆ ਵੀ ਪਸ਼ੂ ਖਾ ਲੈਣ, ਦੁਬਾਰਾ ਪਸ਼ੂ ਪੱਠੇ ਦੀ ਝਾਕ ਕਰੇ, ਤਾਂਘ ਕਰੇ ਵੀ ਸਾਨੂੰ ਪੱਠੇ ਪੈਣਗੇ। ਹੁਣ ਮੇਰੇ ਹੱਥ ਨੂੰ ਕੀ ਲੱਗਾ? ਬਹੁਤ ਗੁੜ ਖਾ ਲਿਆ, ਰਹਿਣ ਦੇ। ਤੇ ਆਹ ਦੇਖੋ, ਇਹ ਦੋ ਟੋਕਰੇ ਘੱਟ ਤੋਂ ਘੱਟ, ਦੋ ਦੇ ਵੀ ਤਿੰਨ ਹੋਣਗੇ ਟੋਕਰੇ ਬਚੇ ਪਏ ਵਿੱਚ ਇਹਦੇ ਖੁਰਲੀ ਦੇ। ਤੇ ਹੁਣ ਆਪਾਂ ਜੇ ਪੱਠੇ ਪਾਏ, ਮੈਂ ਤਿੰਨ ਟੋਕਰੇ ਤੂੜੀ ਦੇ ਪਾ ਕੇ ਪੱਠੇ ਰਲਾਉਣੇ ਆ। ਤੇ ਪਸ਼ੂ ਉਹ ਖੜ੍ਹੇ ਆ, ਪਸ਼ੂਆਂ ਨੇ ਖਾਧੇ ਨਹੀਂ, ਛੱਡ ਕੇ ਪਾਣੀ ਪਿਆ ਕੇ ਉੱਥੇ ਬੰਨ੍ਹਤੇ ਸੀ। ਤੇ ਮੈਨੂੰ ਕਹਿੰਦੇ ਤੂੰ ਪੱਠੇ ਥੋੜ੍ਹੇ ਪਾਉਣੀ। ਤੇ ਪੱਠੇ ਪਸ਼ੂ ਖਾ ਕੇ ਖੁਰਲੀ ਖਾਲੀ ਕਰ ਦੇਵੇ ਉਹ ਵਧੀਆ ਹੁੰਦਾ ਕਿ ਪਸ਼ੂ ਜਿਹੜਾ ਵਿੱਚ ਪੱਠੇ ਛੱਡ ਦੇਵੇ ਜੂਠ, ਉਹ ਵਧੀਆ ਹੁੰਦਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਮੈਨੂੰ ਪੱਠੇ ਪਾਉਣੇ ਪੈਣੇ ਆ, ਘਰੇ ਹੈ ਨਹੀਂ, ਪਰ ਮੇਰਾ ਮਨ ਨਹੀਂ ਕਰਦਾ ਸੀ ਵੀ ਆਪੇ ਆ ਕੇ ਪਾਉਣ, ਜਦੋਂ ਮੈਨੂੰ ਨੋਕਾ ਟੋਕੀ ਕਰਦੇ ਆ। ਮੈਨੂੰ ਇੰਟਰਫੇਅਰ 'ਚ ਨਾ ਮੈਂ ਕਿਸੇ ਦੀ ਲਾਈਫ ਦੇ ਵਿੱਚ ਕਰਦੀ ਹੁੰਦੀ, ਵੀ ਮੈਂ ਇਹ ਸੋਚਦੀ ਹੁੰਦੀ ਨਾ ਮੇਰੀ ਕੋਈ ਲਾਈਫ ਦੇ ਵਿੱਚ ਕਰੇ, ਜੇ ਮੈਂ ਕੰਮ ਕਰ ਰਹੀ ਹਾਂ ਬਸ ਮੈਨੂੰ ਕਰ ਲੈਣ ਦਿਆ ਕਰੋ। ਤੇ ਇਹ ਸੀਗੀ ਗੱਲਬਾਤ ਜੀ ਪੱਠਿਆਂ ਦੀ ਹੁਣ। ਤੇ ਇੱਧਰ ਆਪਾਂ ਦਾਰੇ ਨੂੰ ਤੇ ਸੁਲਤਾਨ ਨੂੰ ਗੁੜ ਖਵਾਇਆ ਸੀ ਅੱਜ। ਤੇ ਸੁਲਤਾਨ ਤਾਂ ਥੋੜ੍ਹਾ ਜਿਹਾ ਵੱਡਾ ਹੋਇਆ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਦਾਣਾ ਰੋਟੀ ਵਗੈਰਾ ਰੱਖ ਦਿੰਦੇ ਹੁੰਦੇ ਵਿੱਚ ਤੇ ਗੁੜ। ਉਹਨੇ ਜਿਹੜਾ ਲੇਸਦਾਰ ਜਿਹਾ ਗੁੜ ਬਣਾਇਆ ਸੀ ਉਹ ਖਾ ਲਿਆ, ਦੂਜਾ ਖਾਧਾ ਨੀਗਾ। ਇਹ ਬੈਠਾ ਹੁਣ, ਗੁੜ ਫਸ ਗਿਆ ਦੰਦਾਂ ਦੇ ਵਿੱਚ ਇਹਦੇ। ਤੇ ਦਾਰਾ ਨਹੀਂ ਮੂੰਹ ਖੋਲ੍ਹਦਾ ਜੀ, ਦਾਰਾ ਮੂੰਹ ਘੁੱਟ ਲੈਂਦਾ ਜਦੋਂ ਉਹਦੇ ਮੂੰਹ 'ਚ ਗੁੜ ਪਾਈਦਾ। ਤੇ ਫਿਰ ਵੀ ਮੈਂ ਕੋਸ਼ਿਸ਼ ਕਰਕੇ ਉਹਦੇ ਮੂੰਹ ਲੇਸਦਾਰ ਜਿਹਾ ਗੁੜ ਬਣਾ ਕੇ ਲਾਇਆ ਸੀਗਾ, ਖਾ ਗਿਆ ਥੋੜ੍ਹਾ ਘਣਾ। ਤੇ ਇਹ ਪਹਿਲਾਂ ਹੀ ਅੱਜ ਮੈਂ ਇੱਥੇ ਆ ਕੇ ਬਹਿ ਗਈ ਤੇ ਖੜੀਆਂ ਹੋਈਆਂ ਖੜੀਆਂ ਵੀ ਪੱਠੇ ਪਾ ਦੇ ਸਾਨੂੰ। ਤੇ ਉਧਰ ਆਪਾਂ ਕਰ ਰਹੇ ਸੀਗੇ ਸਬਜ਼ੀ ਦੀ ਤਿਆਰੀ। ਸਬਜ਼ੀ ਵਿੱਚ ਬਣਾਵਾਂਗੇ ਜੀ ਆਪਾਂ ਅੱਜ ਗਾਜਰਾਂ ਤੇ ਮਟਰ, ਇੱਕ ਆਲੂ ਪਾਵਾਂਗੇ। ਮੈਨੂੰ ਆਲੂ ਨਹੀਂ ਪਸੰਦ, ਮੈਂ ਆਲੂ ਨਹੀਂ ਪਸੰਦ ਕਰਦੀ। ਆਲੂ ਤੇ ਚੌਲ ਦੋ ਚੀਜ਼ਾਂ ਮੈਨੂੰ ਪਸੰਦ ਨਹੀਂ, ਮੈਨੂੰ ਵਾਈ ਕਰਦੀਆਂ। ਗੰਢੇ ਤੇ ਹਰੀਆਂ ਮਿਰਚਾਂ ਤੇ ਅਦਰਕ ਆਪਣੇ ਕੋਲੇ ਹੈ ਨਹੀਂ। ਗਾਜਰਾਂ ਮਟਰ ਲਿਆਂਦੀਆਂ ਸਰਦਾਰ ਜੀ ਨੇ ਤੇ ਅਦਰਕ ਤੇ ਮਿਰਚਾਂ ਨਹੀਂ ਲੈ ਕੇ ਆਂਦੀਆਂ। ਚਲੋ ਆਪਾਂ ਦੂਜੀਆਂ ਪਾ ਲਾਂਗੇ, ਅੱਜ ਲਾਲ ਪਾ ਕੇ ਸਬਜ਼ੀ ਬਣਾ ਲਾਂਗੇ, ਕਿਉਂਕਿ ਪਿੰਡ 'ਚੋਂ ਬਾਕੀ ਚੀਜ਼ ਇਹੋ ਜਿਹੀ ਮਿਲਦੀ ਆ, ਹਨਾ। ਸ਼ਹਿਰ ਬਾਜ਼ਾਰ ਤਾਂ ਹਰ ਇੱਕ ਚੀਜ਼ ਮਿਲ ਜਾਂਦੀ ਆ। ਤੇ ਹੁਣ ਆਪਾਂ ਇਹਨਾਂ ਨੂੰ ਲਈਏ ਕੱਟ ਤੇ ਫਿਰ ਠਹਿਰ ਕੇ ਪੱਠੇ ਪਾਉਣੇ ਆ। ਓਨਾ ਚਿਰ ਆਪਾਂ ਸਬਜ਼ੀ ਕੱਟ ਲਈਏ। ਸਬਜ਼ੀ ਕੱਟਣ ਵਾਸਤੇ ਜੀ ਆਪਾਂ ਗਾਜਰਾਂ ਛਿੱਲ ਲਈਏ ਪਹਿਲਾਂ, ਵਿੱਚ ਕੱਢ ਲਾਂਗੇ ਮਟਰ। ਗਾਜਰਾਂ ਛਿੱਲ ਕੇ ਗਾਜਰਾਂ ਦੀ ਕਰ ਲਈਏ ਸਫਾਈ ਤੇ ਇਹਨਾਂ ਨੂੰ ਛਿੱਲ ਕੇ ਫਿਰ ਧੋ ਕੇ ਕੱਟਾਂਗੇ, ਕਿਉਂਕਿ ਇੱਕ ਤਾਂ ਹੈ ਹੀ ਪਾਣੀ ਛਿੜਕ ਛਿੜਕ ਕੇ, ਹਨਾ, ਸਬਜ਼ੀਆਂ ਵਾਲੇ ਤੁਹਾਨੂੰ ਪਤਾ ਹੀ ਆ ਨਾ, ਗਿੱਲੀਆਂ ਕਰੀ ਰੱਖਦੇ ਪਹਿਲਾਂ ਹੀ, ਇਹ ਗਿੱਲੀਆਂ ਜਿਹੀਆਂ ਹੁੰਦੀਆਂ। ਜੇ ਆਪਾਂ ਕੱਟ ਕੇ ਧੋਤੀਆਂ ਤਾਂ ਸਵਾਦ ਨਹੀਂ ਸਬਜ਼ੀ ਬਣਨੀ ਗੀ। ਇਸ ਲਈ ਆਪਾਂ ਪਹਿਲਾਂ ਇਹਨਾਂ ਨੂੰ ਸਾਫ਼ ਕਰਕੇ ਫਿਰ ਇਹਨਾਂ ਨੂੰ ਧੋ ਕੇ ਤੇ ਬਾਅਦ ਚ ਕੱਟਾਂਗੇ। ਤੇ ਧੁੱਪੇ ਬਹਿ ਤਾਂ ਜਾਈਦਾ ਜੀ, ਇੱਕ ਤਾਂ ਧੁੱਪੇ ਨੇਸਤੀ ਚੜ੍ਹਦੀ ਆ, ਹਨਾ, ਸੌਣ ਨੂੰ ਜੀ ਕਰਦਾ। ਦੂਜਾ ਧੁੱਪੇ ਮੱਖੀਆਂ ਬਹੁਤ ਤੰਗ ਕਰਦੀਆਂ, ਮੱਖੀਆਂ ਹੀ ਮੱਖੀਆਂ, ਸੂਗ ਜਿਹੀ ਆਉਂਦੀ ਮੱਖੀਆਂ ਤੋਂ, ਬਹਿੰਦੀਆਂ ਜਦੋਂ ਆਪਦੇ ਉੱਪਰ ਵੀ ਤੇ ਚੀਜ਼ ਦੇ ਉੱਪਰ ਵੀ। ਤੇ ਇੰਨੀਆਂ ਕੁ ਆਪਣੀਆਂ ਗੱਲਾਂ ਬਾਤਾਂ ਜੀ। ਹੋਰ ਸੁਣਾਓ ਤੁਸੀਂ? ਬਹੁਤ ਸਾਰੀਆਂ ਭੈਣਾਂ ਦੇ ਕਮੈਂਟ, ਹਨਾ, ਆਪਾਂ ਪੜ੍ਹੇ, ਰੀਡ ਕੀਤੇ, ਰਿਪਲਾਈ ਕੀਤੇ, ਵੀਡੀਓ ਵੇਖੀਆਂ। ਦੋ ਦਿਨ ਆਪਾਂ ਨੂੰ ਥੋੜ੍ਹੀ ਜਿਹੀ ਰੈਸਟ ਤੇ ਸੀਗੇ। ਤੇ ਇੱਕ ਮਿੰਟ ਜੀ, ਗਾਣਾ ਚੱਲਦਾ।
ਤੇ ਕਿਉਂਕਿ ਥੋੜ੍ਹੀ ਜਿਹੀ ਮੈਂ ਉਹੋ ਜਿਹੇ ਕੰਮ ਕੀਤੇ ਹੈ ਨਾ ਜਿਹੜੇ ਨਹੀਂ ਵੀ ਬਾਹਲੇ ਭਾਰੇ ਸੀਗੇ, ਭਾਂਡੇ ਵਗੈਰਾ ਮਾਂਜ ਲਏ, ਝਾੜੂ ਪੋਚਾ ਕਰ ਲਿਆ ਹੈ ਨਾ, ਇਹੋ ਜਿਹੇ ਕੰਮ ਕਰ ਲਏ, ਲੀੜੇ ਕੱਪੜੇ ਧੋਤੇ, ਤੇ ਉਦੋਂ ਮੈਂ ਕੋਲੇ ਫੋਨ ਲਾ ਕੇ ਰੱਖ ਲੈਂਦੀ ਸੀਗੀ। ਤੇ ਫੁੱਲ ਵਾਚ ਤਾਂ ਵੈਸੇ ਵੀ ਅੱਗੇ ਕਰਦੀ, ਪਰ ਮੈਂ ਕੋਲੇ ਨਹੀਂ ਬਹਿੰਦੀ ਸੀਗੀ। ਸਾਰਿਆਂ ਦੀਆਂ ਵੀਡੀਓ ਵੇਖੀਆਂ ਜੀ ਮੈਂ, ਕਮੈਂਟ ਕੀਤੇ ਜਿਨ੍ਹਾਂ ਦੀਆਂ ਵੇਖਣ ਵਾਲੀਆਂ ਰਹਿੰਦੀਆਂ ਸੀ, ਕਿਉਂਕਿ 2-3 ਦਿਨ ਮੈਂ ਬਿਜੀ ਹੋਵਾਂ ਤਾਂ ਚੱਲ ਮੈਂ ਲਾ ਕੇ ਛੱਡ ਦਿੰਦੀ ਹੁੰਦੀ ਹਾਂ। ਮੈਂ ਬਿਮਾਰ ਸੀ ਤੇ ਤਾਂ ਕਰਕੇ ਆਪਾਂ ਫੋਨ ਨਹੀਂ ਚੱਕਿਆ। ਫਿਰ ਜਿਹੜੇ ਰਹਿੰਦੀਆਂ ਸੀਗੀਆਂ ਵੀਡੀਓ ਵੇਖਣ ਵਾਲੀਆਂ, ਉਹ ਆਪਾਂ ਵੇਖੀਆਂ ਬਹਿ ਕੇ ਕੋਲੇ ਸਭ ਦੀਆਂ, ਤੇ ਸਭ ਨੂੰ ਕਮੈਂਟ ਆ ਗਏ ਹੋਣਗੇ। ਜੇ ਕੋਈ ਰਹਿ ਗਈ ਹੋਈ ਤਾਂ ਆਪਾਂ ਚੈੱਕ ਕਰ ਲਾਂਗੇ ਜੀ, ਉਹ ਵੀ ਵੇਖ ਲਾਂਗੇ। ਵੇਖ ਜ਼ਰੂਰ ਲੈਂਦੀ ਹੁੰਦੀ ਹਾਂ ਵੀਡੀਓ ਜੀ ਤੇ, ਪਰ ਕਈ ਵਾਰ ਲਾ ਕੇ ਛੱਡ ਦਿੰਦੀ ਹੁੰਦੀ ਵੀ ਅਗਲੇ ਦਾ ਵਾਚ ਟਾਈਮ ਪੂਰਾ ਹੋ ਜਾਵੇ, ਤੇ ਜਦੋਂ ਮੇਰੇ ਕੋਲ ਟਾਈਮ ਹੋਵੇ ਤੇ ਮੈਂ ਬਹਿ ਕੇ ਵੀ ਵੇਖ ਲੈਂਦੀ ਹੁੰਦੀ ਹਾਂ। ਪਤਾ ਲੱਗਦਾ ਰਹਿੰਦਾ ਹੈ ਨਾ, ਦੂਰ ਫਿਰਦਿਆਂ ਨੂੰ ਕੋਈ ਗੱਲ ਸਮਝ ਲੱਗਦੀ ਹੈ, ਕੋਈ ਨਹੀਂ ਲੱਗਦੀ ਗੀ। ਜਸ ਬਰਾੜ Boutique ਵਾਲੀ ਭੈਣ ਦੀ ਵੀਡੀਓ ਕਾਫੀ ਲੰਬੀ ਹੁੰਦੀ ਆ ਤੇ ਉਹਦੇ ਤੇ ਫਿਰ ਮੈਨੂੰ ਟਾਈਮ ਲੱਗ ਜਾਂਦਾ, ਉਹ ਮੈਂ ਕਈ ਵਾਰ ਲਾ ਕੇ ਛੱਡ ਦਿੰਦੀ ਹੁੰਦੀ ਆ। ਤੇ ਹੋਰ ਤਾਂ ਵੀਡੀਓ 10 ਕੁ ਮਿੰਟ ਦੀ ਵੀਡੀਓ ਵੇਖਣੀ ਤਾਂ ਕੋਈ ਔਖੀ ਨਹੀਂ ਹੁੰਦੀ, 10-12 ਮਿੰਟ ਦੀ ਵੀਡੀਓ ਆਪਾਂ ਬਹਿ ਕੇ ਵੇਖ ਲੈਂਦੇ ਹਾਂ। ਤੇ ਇਹ ਸੀ, ਜੇ ਕੋਈ ਰਹਿ ਗਈ ਹੋਈ ਤਾਂ ਆਪਾਂ ਜ਼ਰੂਰ ਵੇਖ ਲਾਂਗੇ ਹੈ ਨਾ। ਬਹੁਤ ਸਾਰੀ ਇੱਕ ਭੈਣ ਯੂਕੇ ਤੋਂ ਆ, ਅਮਨ ਪੰਜਾਬੀ ਵਲੌਗ ਹੈ ਨਾ, ਤੇ ਅਮਨ ਪੰਜਾਬੀ ਕਿਚਨ ਵਲੌਗ, ਤੇ ਇੱਕ ਹੈ ਕਮਲਜੀਤ ਭੈਣ ਜੀ ਦੀਆਂ ਵੀਡੀਓ ਹਜ਼ੂਰ ਸਾਹਿਬ ਨੂੰ ਗਏ ਹੋਏ ਆ। ਇੱਕ ਫਰੀਦਕੋਟ ਤੋਂ ਹੈਗੀ ਆ ਫੈਮਿਲੀ ਹੈ ਨਾ, ਉਹ ਵੀ ਮੇਰੇ ਨਾਲ ਜੁੜੇ ਹੋਏ, ਉਹਨਾਂ ਨੇ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ। ਗੁਰਲੀਨ ਗਿੱਲ ਨੇ ਭੈਣ ਨੇ ਕਾਫੀ ਦਿਨਾਂ ਬਾਅਦ ਵੀਡੀਓ ਪਾਈਆਂ, ਉਹਨਾਂ ਦੀਆਂ ਕੱਲ੍ਹ ਵੀਡੀਓ ਦੇਖੀਆਂ ਸੀ ਮੈਂ। ਇੰਨੀਆਂ ਸੀਗੀਆਂ ਆਪਣੀਆਂ ਗੱਲਾਂ ਬਾਤਾਂ ਜੀ। ਚਲੋ ਜੀ, ਆਪਾਂ ਸਬਜ਼ੀ ਲਈਏ ਕੱਟ, ਕਿਉਂਕਿ ਸਬਜ਼ੀ ਹੋਰ ਹਿਸਾਬ ਦੀ ਕਰੂਤੀ ਤਾਂ ਨਹੀਂ ਹਜੇ, ਪਰ ਇਹ ਸਟੋਰ ਵਾਲੀ ਹੈਗੀਆਂ ਗਾਜਰਾਂ, ਉਹਨਾਂ ਵਧੀਆ ਨਹੀਂ ਗਾ। ਤੇ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਆਂ ਫਿਰ। ਐਦਾਂ ਕਰਦੇ ਕਰਦੇ ਵੀਡੀਓ ਕਾਫੀ ਲੰਬੀ ਹੋ ਜੂਗੀ। ਤੇ ਅੱਜ ਆਪਾਂ ਬਣਾਵਾਂਗੇ ਗਾਜਰਾਂ, ਮਟਰ ਤੇ ਇੱਕ ਆਲੂ ਪਾ ਕੇ ਸਬਜ਼ੀ। ਤੇ ਸਰਦਾਰ ਜੀ ਗਏ ਸ਼ਹਿਰ, ਆਪਾਂ ਹਰੀਆਂ ਮਿਰਚਾਂ ਤੇ ਅਦਰਕ ਵੀ ਮੰਗਾ ਲੈਂਦੇ ਹਾਂ, ਥੋੜ੍ਹਾ ਜਿਹਾ ਠਹਿਰ ਕੇ ਸਬਜ਼ੀ ਨੂੰ ਤੜਕਾ ਲਾ ਲਾਂਗੇ। ਤੇ ਹੁਣ ਆਪਾਂ ਰੂਟੀਨ ਚੇਂਜ ਕਰਦੇ ਹਾਂ ਥੋੜ੍ਹਾ ਜਿਹਾ, ਪਹਿਲਾਂ 4:30, 4:45 ਧਾਰਾਂ ਚੋਣ ਲੱਗਿਆ ਕਰਾਂਗੇ ਜੀ, ਕਵੇਲਾ ਹੋ ਜਾਂਦਾ। ਮੁੜ ਕੇ ਸ਼ਾਮ ਨੂੰ ਰੋਟੀ ਟੁੱਕ ਕਰਦਿਆਂ ਕਵੇਲਾ ਹੋ ਜਾਂਦਾ। ਹੁਣ ਆਪਾਂ ਸ਼ਾਇਦ ਲਾਈਵ ਆਇਆ ਕਰਾਂਗੇ ਰਾਤ ਨੂੰ, ਜੇ ਟਾਈਮ ਨਾਲ ਫ੍ਰੀ ਹੋ ਗਏ ਤਾਂ। ਠੀਕ ਹੈ ਜੀ। ਲਓ ਜੀ, ਆਪਾਂ ਮਟਰ ਕੱਢ ਲਏ ਸੀਗੇ, ਕੱਢ ਕੇ ਆਪਾਂ ਪਾਣੀ 'ਚ ਡੁਬੋ ਕੇ ਰੱਖਤੇ, ਕਿਉਂਕਿ ਬੇਝ ਜਿਹੇ ਮਟਰ ਆ ਤੇ ਬਾਹਰ ਮੱਖੀਆਂ ਬਹੁਤ ਸੀ, ਮੈਥੋਂ ਤਾਂ ਬੈਠਿਆ ਨਹੀਂ ਗਿਆ, ਮੈਂ ਤਾਂ ਅੰਦਰ ਹੀ ਆ ਗਈ। ਆਪਾਂ ਕਿਚਨ 'ਚ ਖੜ੍ਹ ਕੇ, ਰਸੋਈ 'ਚ ਖੜ੍ਹ ਕੇ ਉੱਥੇ ਗਾਜਰਾਂ ਜਿਹੜੀਆਂ ਸੀਗੀਆਂ ਉਹ ਝਰੜ ਲਈਆਂ। ਗਾਜਰਾਂ ਵੈਸੇ ਕਿੱਲਾਂ ਵਾਲੀਆਂ ਆਉਂਦੀਆਂ ਵਧੀਆ ਗਾਜਰਾਂ ਹਜੇ ਆਈਆਂ ਨਹੀਂ ਆ। ਤੇ ਮੱਖੀ ਤੇ ਮੱਛਰ ਮੈਨੂੰ ਬਹੁਤ ਪਰੇਸ਼ਾਨ ਕਰਦੇ, ਮੈਂ ਨਾ ਤਾਂ ਹੀ ਬਾਹਰ ਨਹੀਂ ਨਿਕਲਦੀ ਹੁੰਦੀ, ਮੈਂ ਅੰਦਰ ਹੀ ਰਹਿੰਦੀ ਹੁੰਦੀ ਆ। ਸ਼ੀਸ਼ਿਆਂ ਵਿੱਚ ਦੀ ਧੁੱਪ ਆ ਜਾਂਦੀ, ਮੈਂ ਉੱਥੇ ਬਹਿ ਜਾਂਦੀ ਧੁੱਪੇ। ਬਾਹਰ ਮੈਨੂੰ ਲਾਈਵ ਅੱਜ ਆਉਣ ਲੱਗੀ ਸੀ, ਪਰ ਮੈਨੂੰ ਮੱਖੀਆਂ ਦਾ ਕਰਕੇ ਨਾ ਮੈਂ ਕਿਹਾ ਮੈਥੋਂ ਨਹੀਂ ਬਾਹਰ ਬੈਠਿਆ ਜਾਣਾ, ਮੱਖੀਆਂ ਬਾਹਲੀਆਂ ਵਾ ਤੇ ਧੁੱਪੇ ਪਰੇਸ਼ਾਨ ਕਰਦੀਆਂ। ਤੇ ਆਪਾਂ ਗਾਜਰਾਂ ਕੱਟ ਲਗੇ ਜੀ ਬਰੀਕ ਬਰੀਕ, ਕਿੱਲਾਂ ਵਾਲੀਆਂ ਗਾਜਰਾਂ, ਇਹ ਰਿੱਝਣੀਆਂ ਨਹੀਂ, ਸਵਾਰ ਕੇ ਹਜੇ ਵਧੀਆ ਗਾਜਰਾਂ ਆਉਣ ਨਹੀਂ ਲੱਗੀਆਂ ਤੇ ਪਰ ਕੋਈ ਸਬਜ਼ੀ ਵੀ ਹੈ ਨਹੀਂ ਸੀ। ਗੋਭੀ ਖਾ ਕੇ ਵੀ ਹੁਣੇ ਹੀ ਮਨ ਅੱਕ ਗਿਆ, ਸਾਗ ਖਾ ਕੇ ਵੀ, ਤੇ ਤਾਂ ਕਰਕੇ ਗਾਜਰਾਂ ਮਟਰ ਲਿਆਂਦੇ ਆ। ਗਾਜਰਾਂ ਮਟਰਾਂ ਦੀ ਸਬਜ਼ੀ ਬਣਾ ਲਾਂਗੇ, ਧਨੀਆ ਧੁਨੀਆ ਲਸਣ ਲੁਸਣ ਪਾ ਕੇ ਹਰਾ। ਤੇ ਅਦਰਕ ਤੇ ਮਿਰਚਾਂ ਨੂੰ ਆਪਾਂ ਫੋਨ ਕਰਤਾ ਜੀ, ਲੈ ਆਉਣਗੇ। ਸ਼ਾਮ ਨੂੰ ਆਪਾਂ ਸਬਜ਼ੀ ਬਣਾਵਾਂਗੇ। ਹੁਣ ਆਪਾਂ ਸਬਜ਼ੀ ਕੱਟ ਕੇ ਕਰ ਲਗੇ ਜੀ ਉਹ ਪੱਠੇ ਪਾ ਲਈਏ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਹੀ ਇੰਨਾ ਹੀ, ਤੇ ਵੀਡੀਓ ਫਿਰ ਕਾਫੀ ਲੰਬੀ ਹੋ ਜਾਂਦੀ ਹੈ। ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਨਾਲ। ਪਲੀਜ਼ ਸਾਰਿਆਂ ਨੂੰ ਰਿਕਵੈਸਟ ਹੈ ਵੀ ਜਿਹੜੇ ਨਿਊ ਹੋ ਮੇਰੇ ਚੈਨਲ ਨੂੰ ਜੁਆਇਨ ਕਰ ਲੈਣ, ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਦਾ ਕੀਤਾ ਉਹਨਾਂ ਦਾ ਧੰਨਵਾਦ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਡੇ ਸਪੋਰਟ ਦੀ ਲੋੜ ਹੈ ਜੀ। ਤੁਸੀਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਆ ਜਿਹੜੇ, ਕਮੈਂਟ ਕਰਦੇ ਆ ਸੋਹਣੇ ਸੋਹਣੇ, ਤੇ ਇਸੇ ਤਰ੍ਹਾਂ ਹੀ ਜੁੜੇ ਰਹੋ। ਤੇ ਧੰਨਵਾਦ ਹੈ ਜੀ ਸਾਰਿਆਂ ਦਾ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਓਕੇ ਜੀ, ਬਾਏ।